ਬਹੁਤ ਸਾਰੇ ਮਿੱਤਰ ਪਿਆਰੇ ਪੁੱਛਦੇ ਸੀ ਕਿ ਤੁਸੀਂ ਇਹ ਦੱਸੋ ਕਿ ਯੂਰਪ ਵਿੱਚ ਟਰੱਕ ਡਰਾਈਵਰ ਕਿਵੇਂ ਗੱਡੀ ਪਾਰਕਿੰਗ ਚ ਲਾਉਂਦਾ ਹੈ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਹ ਦੇਖੋ, ਇਸ ਤਰੀਕੇ ਦੇ ਪੈਟਰੋਲ ਪੰਪ ਜਗ੍ਹਾ ਜਗ੍ਹਾ ਹੁੰਦੇ ਨੇ ਜਿੱਥੇ ਪਾਰਕਿੰਗ ਮੌਜੂਦ ਹੁੰਦੀ ਹੈ। ਆਹ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਨੇ। ਆਹ ਆਪਣੀ ਗੱਡੀ ਖੜੀ ਹੈ, ਆਹ ਹੋਰ ਗੱਡੀਆਂ ਖੜੀਆਂ। ਇਦਾਂ ਦੀ ਜਿਹੜੀ ਪਾਰਕਿੰਗ ਹੈ ਜਗ੍ਹਾ ਜਗ੍ਹਾ ਹੁੰਦੀ ਹੈ, ਕਿਤੇ 30 ਕਿਲੋਮੀਟਰ, ਕਦੇ 40 ਕਿਲੋਮੀਟਰ, 50 ਕਿਲੋਮੀਟਰ। ਉਹ ਜਿਹੜੀ ਬੜੀ ਕੰਟਰੀਆਂ ਹੈ, ਜਰਮਨੀ, ਫਰਾਂਸ, ਡੈਨਮਾਰਕ, ਹੋਰ ਕੰਟਰੀਆਂ, ਉਹਨਾਂ 'ਚ ਵਿਦਆਊਟ ਪੈਟਰੋਲ ਪੰਪ ਤੋਂ ਵੀ ਪਾਰਕਿੰਗਾਂ ਹੁੰਦੀਆਂ ਹੈ, ਜਿਹਦੇ ਵਿੱਚ ਤੁਸੀਂ ਗੱਡੀ ਖੜੀ ਕਰ ਸਕਦੇ ਹੋ ਔਰ ਉਹਦੇ ਵਿੱਚ ਸਰਕਾਰੀ ਟਾਇਲਟ ਵਗੈਰਾ ਮੌਜੂਦ ਹੁੰਦੇ ਨੇ ਜਿਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਬਿਲਕੁਲ ਫ੍ਰੀ। ਇੱਥੇ ਵੀ ਗਰੋਸਰੀ ਸਟੋਰ ਦੇ ਅੰਦਰ ਜਿਹੜੇ ਵਾਸ਼ਰੂਮ ਨੇ ਉਹ ਤੁਸੀਂ ਬਿਲਕੁਲ ਫ੍ਰੀ ਇਸਤੇਮਾਲ ਕਰ ਸਕਦੇ ਹੋ, ਠੀਕ ਹੈ ਨਾ। ਕਈ ਜਗ੍ਹਾ ਤੇ ਜਰਮਨੀ 'ਚ ਪੇਡ ਵੀ ਨੇ, 50 ਸੈਂਟ, 80 ਸੈਂਟ ਤੁਹਾਡੇ ਲੱਗਦੇ ਆ, ਤੁਸੀਂ ਜਾ ਕੇ ਆਪਣਾ ਵਾਸ਼ਰੂਮ ਇਸਤੇਮਾਲ ਕਰ ਸਕਦੇ ਹੋ ਜੋ ਕਿ ਬਹੁਤ ਕਲੀਨ ਤੇ ਸਾਫ਼ ਹੁੰਦੇ ਨੇ। ਇਸ ਤਰੀਕੇ ਨਾਲ ਡਰਾਈਵਰ ਮਿਲ ਕੇ ਆਪਣੀ ਗੱਲਬਾਤ ਕਰ ਲੈਂਦੇ ਨੇ। ਤਾਂ ਦੋਸਤੋ, ਇਸ ਤਰੀਕੇ ਨਾਲ ਇੱਕ ਟਰੱਕ ਡਰਾਈਵਰ ਪਾਰਕਿੰਗ 'ਚ ਰੈਸਟ ਲੈਂਦਾ ਹੈ 9 ਘੰਟੇ, 24 ਘੰਟੇ ਤੇ 45 ਘੰਟੇ ਦਾ।